ਸਤਿ ਸ਼੍ਰੀ ਅਕਾਲ, Punjab Diaries ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ। ਫਿਲਮਾਂ ਜੋ ਕਿ ਤੁਹਾਡੀ ਜ਼ਿੰਦਗੀ ਦਾ ਇੱਕ ਅਹਿਮ ਕਿਰਦਾਰ ਬਣਦੇ ਸਾਨੂੰ ਨਜ਼ਰ ਆਉਂਦੇ ਨੇ, ਜਿਸ ਤੋਂ ਬਾਅਦ ਫਿਲਮਾਂ ਨੂੰ ਲੋਕ ਕਾਫੀ ਜ਼ਿਆਦਾ ਪਸੰਦ ਕਰਦੇ ਨੇ। ਤੇ ਅੱਜ ਇੱਕ ਅਜਿਹੀ ਫਿਲਮ ਦੇ ਉੱਤੇ ਗੱਲ ਕਰਾਂਗੇ ਜੋ ਕਿ ਹਾਲ ਹੀ ਵਿੱਚ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਈ ਹੈ, ਜਿਸ ਨੇ ਤੁਹਾਡੇ ਦਿਲ ਦੇ ਕੋਨੇ-ਕੋਨੇ ਨੂੰ ਰੋਸ਼ਨ ਕਰ ਦੇਣਾ ਹੈ। ਜਦੋਂ ਆਮਿਰ ਖਾਨ ਹੋਰਾਂ ਦੀ ਫਿਲਮ taare zameen par ਆਈ ਸੀ ਤਾਂ ਉਸਨੇ ਭਾਰਤੀ ਸਿਨੇਮਾ ਨੂੰ ਇੱਕ ਨਵੀਂ ਦਿਸ਼ਾ ਵੱਲ ਮੋੜ ਦਿੱਤਾ ਸੀ, ਪਰ ਹੁਣ ਆਮਿਰ ਖਾਨ sitaare zameen par ਇੱਕ ਹੋਰ ਨਵਾਂ ਤੇ ਅਹਿਮ ਕਦਮ ਚੁੱਕਦੇ ਹੋਏ ਨਵਾਂ ਇਤਿਹਾਸ ਰਚਣ ਦੇ ਕਰੀਬ ਪਹੁੰਚ ਚੁੱਕੇ ਨੇ। ਇਹ ਸਿਰਫ ਇੱਕ ਫਿਲਮ ਨਹੀਂ, ਸਗੋਂ ਇੱਕ ਅੰਦਰੂਨੀ ਯਾਤਰਾ ਵੀ ਹੈ, ਜਿੱਥੇ ਦਰਦ, ਹਾਸਾ, ਨਿੱਘ ਤੇ ਸੱਚਾਈ ਸਾਰਾ ਕੁਝ ਇਕੱਠਾ ਸਾਨੂੰ ਨਜ਼ਰ ਆਉਂਦਾ ਹੈ। ਆਮਿਰ ਖਾਨ ਜੋ ਕਿ taare zameen par ਵਿੱਚ ਇੱਕ ਆਦਰਸ਼ ਅਧਿਆਪਕ ਸਨ, ਹੁਣ sitaare zameen par ਦੇ ਵਿੱਚ ਇੱਕ ਨਾਰਸੀਸਿਸਟਿਕ ਹੰਕਾਰੀ ਬਾਸਕਟਬਾਲ ਕੋਚ ਦੇ ਕਿਰਦਾਰ ਦੇ ਵਿੱਚ ਸਾਨੂੰ ਨਜ਼ਰ ਆਉਣਗੇ। ਇਹ ਕੋਚ ਗੁਲਸ਼ਨ ਇੱਕ ਗਲਤੀ ਕਰ ਬੈਠਦਾ ਹੈ, ਜੋ ਸ਼ਰਾਬ ਪੀ ਕੇ ਗੱਡੀ ਚਲਾਉਂਦਾ ਹੈ, ਜਿਸ ਤੋਂ ਬਾਅਦ ਅਦਾਲਤ ਉਸ ਨੂੰ ਨਿਊਰੋ ਡਾਇਵਰਜੈਂਟ ਬੱਚਿਆਂ ਦੀ ਟੀਮ ਨੂੰ ਕੋਚ ਕਰਨ ਦੀ ਸਜ਼ਾ ਦਿੰਦੀ ਹੈ। ਜਿੱਥੇ ਸ਼ੁਰੂ 'ਚ ਉਹ ਸਜ਼ਾ ਵਾਂਗ ਲੱਗਦੀ ਹੈ, ਪਰ ਉੱਥੇ ਹੀ ਉਸ ਦੀ ਜ਼ਿੰਦਗੀ ਦਾ ਸਭ ਤੋਂ ਵੱਡੀ ਸਿੱਖ ਬਣ ਜਾਂਦੀ ਹੈ ਉਹ ਸਜ਼ਾ। ਉਸ ਦਾ ਹੰਕਾਰ ਹੌਲੀ-ਹੌਲੀ ਪਿਘਲਣਾ ਸ਼ੁਰੂ ਹੋ ਜਾਂਦਾ ਹੈ, ਉਸ ਦੀ ਸੋਚ ਰੂਪ ਲੈਂਦੀ ਹੈ ਤੇ ਇੱਕ ਨਵਾਂ ਗੁਲਸ਼ਨ ਸਾਹਮਣੇ ਨਿਕਲ ਕੇ ਨਜ਼ਰ ਆਉਂਦਾ ਹੈ। ਫਿਲਮ ਦੀ ਸਭ ਤੋਂ ਵੱਡੀ ਰਾਹਤ ਤੇ ਤਾਕਤ ਹੈ ਉਹ ਦਸ ਨਿਊਰੋ ਡਾਇਵਰਜੈਂਟ ਕਲਾਕਾਰ, ਜਿਨ੍ਹਾਂ ਦੀ ਅਦਾਕਾਰੀ ਸਿਰਫ ਕਿਰਦਾਰ ਨਹੀਂ, ਸਗੋਂ ਸੱਚੀ ਜ਼ਿੰਦਗੀ ਦੀ ਛਾਵਾਂ ਲੱਗਦੀਆਂ ਨੇ। ਉਹਨਾਂ ਨੂੰ ਵੇਖ ਕੇ ਤੁਸੀਂ ਹੱਸਦੇ ਹੋ, ਰੋਂਦੇ ਹੋ ਤੇ ਸੋਚਦੇ ਹੋ। ਇੱਥੇ ਹੀ ਕਿਰਦਾਰ ਗੁਲਸ਼ਨ ਕੁਮਾਰ ਦੀ ਪਤਨੀ ਦਾ ਵੀ ਸਾਹਮਣੇ ਨਿਕਲ ਕੇ ਨਜ਼ਰ ਆਉਂਦਾ ਹੈ, ਜੋ ਕਿ ਡ- ਜਨੇਲੀਆ ਡਿਸੂਜ਼ਾ ਸਾਨੂੰ ਨਿਭਾਉਂਦੇ ਨਜ਼ਰ ਆਉਂਦੇ ਨੇ। ਉਸ ਦਾ ਪਿਆਰ, ਸਮਰਪਣ ਤੇ ਸ਼ਾਂਤੀ ਗੁਲਸ਼ਨ ਦੇ ਅੰਦਰ ਲੱਗ ਰਹੀ ਜੰਗ ਨੂੰ ਠੰਡਾ ਕਰਦੇ ਨਜ਼ਰ ਆਉਂਦੇ ਆ। ਜਦੋਂ ਇੱਕ ਵਧੀਆ ਫਿਲਮ ਬਣਦੀ ਹੈ ਤਾਂ ਉੱਥੇ ਡਾਇਰੈਕਟਰ, ਨਿਰਦੇਸ਼ਕ ਦੀ ਗੱਲ ਕਰਨੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਉਸ ਫਿਲਮ ਦੇ ਲੇਖਕ ਦੀ ਗੱਲ ਕਰਨੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਫਿਲਮ ਦਾ ਨਿਰਦੇਸ਼ਕ ਜਿਹੜਾ ਕੀਤਾ ਹੈ ਉਹ ਆਰ ਐਸ ਪ੍ਰਸੰਨਾ ਨੇ ਕੀਤਾ ਹੈ ਤੇ ਫਿਲਮ ਦੀ ਲੇਖਕਾ ਨੇ ਜੋ ਉਹ ਦਿਵਿਆ ਸ਼ਰਮਾ ਨੇ। ਉਹਨਾਂ ਨੇ ਇੱਕ ਐਸਾ ਵਿਸ਼ਾ ਚੁਣਿਆ ਜਿੱਥੇ ਉਹ ਬਹੁਤ ਘੱਟ ਗੱਲ ਹੁੰਦੀ ਹੈ, ਡਾਊਨ ਸਿੰਡਰੋਮ, ਨਿਊਰੋ ਡਾਇਵਰਜੈਂਸ ਤੇ ਸਮਾਜ ਦੀ ਸੋਚ। ਇਹ ਫਿਲਮ ਕੋਈ ਭਾਵਨਾਤਮਕ ਦਿਖਾਵਾ ਨਹੀਂ, ਇਹ ਸੱਚਾਈ ਨਾਲ ਟਕਰਾ ਦਿੰਦੀ ਹੈ। ਕੋਈ ਡਾਇਲੋਗ ਓਵਰ ਡਰਾਮੈਟਿਕ ਨਹੀਂ, ਪਰ ਹਰ ਲਫ਼ਜ਼ ਥੱਲੇ ਇੱਕ ਸੱਚ ਲੁਕਿਆ ਹੋਇਆ ਸਾਨੂੰ ਨਜ਼ਰ ਆਉਂਦਾ ਹੈ। ਇੱਕ ਸੰਵਾਦ ਜੋ ਲੰਮੇ ਸਮੇਂ ਤੱਕ ਮਨ ਵਿੱਚ ਗੂੰਜਦਾ ਰਹਿੰਦਾ ਹੈ, ਹੋ ਹਰ ਕਿਸੇ ਨੂੰ ਆਪਣਾ ਆਮ ਹੁੰਦਾ ਹੈ। ਇਹ ਪੰਕਤੀ ਸਾਨੂੰ ਯਾਦ ਦਿਲਾਉਂਦੀ ਹੈ ਕਿ ਨਾਰਮਲ ਹੋਣਾ ਇੱਕ ਮਾਪਦੰਡ ਨਹੀਂ, ਸਗੋਂ ਹਰ ਰੂਪ ਵਿੱਚ ਵਿਲੱਖਣਤਾ ਹੀ ਖੂਬਸੂਰਤੀ ਨਜ਼ਰ ਆਉਂਦੀ ਹੈ। sitaare zameen par ਸਿਰਫ ਇੱਕ ਫਿਲਮ ਨਹੀਂ, ਇਹ ਆਤਮ ਚਿੰਤਨ, ਦਿਲ ਨੂੰ ਛੂਹ ਲੈਣ ਵਾਲੀ ਅਨੁਭੂਤੀ ਤੋਂ ਸਮਾਜਿਕ ਸੋਚ ਦਾ ਇੱਕ ਅਹਿਮ ਸਵਾਲ ਖੜ੍ਹਾ ਕਰਦੀ ਹੈ। ਜੇਕਰ ਤੁਸੀਂ ਸਿਨੇਮਾ ਨੂੰ ਸਿਰਫ ਮਨੋਰੰਜਕ ਨਹੀਂ, ਸਗੋਂ ਬਦਲਾਅ ਦਾ ਸਾਧਨ ਮੰਨਦੇ ਹੋ, ਤਾਂ ਇਹ ਫਿਲਮ ਤੁਹਾਡੇ ਲਈ ਬਣੀ ਹੈ।
ਤਾਈਓ ਫਿਲਮ ਦੇ ਅਸਲ ਸਿਤਾਰੇ ਉਹ ਦਸ ਨਿਊਰੋ ਡਾਇਵਰਜੈਂਟ ਅਦਾਕਾਰ ਉਹਨਾਂ ਲਈ ਖੜ੍ਹੇ ਹੋ ਕੇ ਤਾੜੀਆਂ ਵਜਾਉਣ ਵਾਲਾ ਦਿਨ ਆ ਗਿਆ ਹੈ, ਜਿੱਥੇ ਸਿਰਫ ਖਬਰਾਂ ਨਹੀਂ ਸਗੋਂ ਸੱਚ ਦੀ ਵੀ ਇੱਕ ਆਵਾਜ਼ ਹੁੰਦੀ ਹੋਵੇਗੀ। ਤੁਹਾਨੂੰ ਕੀ ਲੱਗਦਾ ਹੈ ਕਿ ਜੋ ਇੱਦਾਂ ਦੇ ਵਿਸ਼ੇ ਨੇ ਜਿਨ੍ਹਾਂ ਦੇ ਬਾਰੇ ਗੱਲ ਨਹੀਂ ਹੁੰਦੀ, ਲੋਕ ਉਹਨਾਂ ਤੋਂ ਦੂਰੀ ਬਣਾ ਕੇ ਰੱਖਣ ਦੀ ਕੋਸ਼ਿਸ਼ ਕਰਦੇ ਨੇ, ਪਰ ਆਮਿਰ ਖਾਨ ਹੋਰੀ ਇੱਦਾਂ ਦੇ ਵਿਸ਼ਿਆਂ ਦੇ ਉੱਤੇ ਫਿਲਮ ਬਣਾ ਕੇ ਲੋਕਾਂ ਦੀ ਸੋਚ ਨੂੰ ਬਦਲਣ ਦੀ ਕੋਸ਼ਿਸ਼ ਕਰਦੇ ਸਾਨੂੰ ਨਜ਼ਰ ਆਉਂਦੇ ਨੇ। ਇਹ ਇੱਕ ਸਿੰਡਰੋਮ ਜਿਹੜੀ ਬਿਮਾਰੀ ਹੈ, ਇਹ ਅਕਸਰ ਲੋਕਾਂ ਦੇ ਵਿੱਚ ਪਾਈ ਜਾਂਦੀ ਹੈ, ਪਰ ਉਸ ਦੇ ਉੱਤੇ ਗੱਲ ਜਾਂ ਚਰਚਾ ਕਰਨ ਦੇ ਵਾਸਤੇ ਲੋਕ ਕੋਈ ਨਹੀਂ ਖੜਦਾ। ਪਰ ਇਸ ਦੇ ਉੱਤੇ ਆਮਿਰ ਖਾਨ ਹੋਰਾਂ ਨੇ ਬੜਾ ਹੀ ਸੋਹਣੇ ਤਰੀਕੇ ਦੇ ਨਾਲ ਫਿਲਮ ਨੂੰ ਦਰਸਾ ਕੇ ਇਸ ਦੇ ਉੱਤੇ ਚਾਨਣਾ ਪਾਇਆ ਹੈ। ਤੁਹਾਨੂੰ ਉਹ ਫਿਲਮ ਕਿਵੇਂ ਦੀ ਲੱਗੀ, ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਜਿੱਦਾਂ ਹੀ ਕੋਈ ਵੱਡੀ ਅਪਡੇਟ ਆਉਂਦੀ ਹੈ, ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।